ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਤੀ ਗੁਪਤਾ ਤੇ ਤੁਸੀਂ ਵੇਖ ਰਹੇ ਹੋ D five channel Punjabi. ਸੋ ਬਰਨਾਲਾ ਸ਼ਹਿਰ ਦੇ ਇਤਿਹਾਸਕ ਪਿੰਡ ਗਹਿਲ ਦੇ ਐਸਜੀਪੀਸੀ ਦੇ ਪ੍ਰਬੰਧ ਹੇਠਲੇ ਗੁਰਦੁਆਰਾ ਭਗਤੂਆਣਾ ਸਾਹਿਬ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਇਹ ਘਟਨਾ ਸਵੇਰ ਸਮੇਂ ਵਾਪਰੀ, ਜਦੋਂ ਇੱਕ ਬਜ਼ੁਰਗ ਵਿਅਕਤੀ ਵੱਲੋਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆਇਆ। ਉਕਤ ਵਿਅਕਤੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਰੁਮਾਲਾ ਸਾਹਿਬ ਉਤਾਰਿਆ ਗਿਆ ਤਾਂ ਦਰਬਾਰ ਹਾਲ ਅੰਦਰ ਬੈਠੇ ਸੇਵਾਦਾਰਾਂ ਦੇ ਵੱਲੋਂ ਲਲਕਾਰਾ ਮਾਰ ਕੇ ਰੋਕ ਦਿੱਤਾ ਗਿਆ। ਬੇਅਦਬੀ ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀ ਨੂੰ ਤੁਰੰਤ ਹੀ ਪੁਲਿਸ ਹਵਾਲੇ ਕੀਤਾ ਗਿਆ।
ਮਿਲੀ ਜਾਣਕਾਰੀ ਮੁਤਾਬਕ ਬਜ਼ੁਰਗ ਵਿਅਕਤੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਰੁਮਾਲਾ ਸਾਹਿਬ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਸੇਵਾਦਾਰਾਂ ਦੀ ਸੁਚੇਤਨਾ ਕਾਰਨ ਉਕਤ ਵਿਅਕਤੀ ਨੂੰ ਰੋਕ ਲਿਆ ਗਿਆ। ਇਸ ਮੌਕੇ ਸੇਵਾਦਾਰ ਸੁਖਦਰਸ਼ਨ ਸਿੰਘ ਫੀਜੀਵਾਲਾ ਨੇ ਕਿਹਾ ਕਿ ਉਕਤ ਵਿਅਕਤੀ ਸ਼ੱਕੀ ਹਾਲਾਤ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋਇਆ ਸੀ। ਜਦੋਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਥੜਾ ਸਾਹਿਬ ਉੱਤੇ ਚੜ੍ਹ ਰੁਮਾਲਾ ਸਾਹਿਬ ਉਤਾਰਨ ਲੱਗਿਆ ਤਾਂ ਸੇਵਾਦਾਰਾਂ ਨੇ ਰੌਲਾ ਪਾ ਕੇ ਉਸ ਨੂੰ ਰੋਕ ਲਿਆ। ਉਕਤ ਵਿਅਕਤੀ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਤੇ ਪੁਲਿਸ ਸਬ ਡਿਵੀਜ਼ਨ ਮਹਿਲ ਕਲਾਂ ਦੇ ਡੀਐਸਪੀ ਜਤਿੰਦਰਪਾਲ ਸਿੰਘ ਨੇ ਪੁਸ਼ਟੀ ਕਰਦੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਮੌਕੇ ਤੇ ਹੀ ਸਾਵਧਾਨੀ ਕਾਰਨ ਇਹ ਘਟਨਾ ਵਾਪਰਨ ਤੋਂ ਬਚ ਗਈ। ਮੁਲਜ਼ਮ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਕਾਨੂੰਨੀ ਕਾਰਵਾਈ ਜਾਰੀ ਹੈ।
ਆ ਇਹਦੇ ਵਿੱਚ ਇੱਕ ਸੱਜਣ ਸਿੰਘ ਆਦਮੀ ਹੈ, ਅਰਾਊਂਡ ਪੈਂਹਠ ਸੱਤਰ ਸਾਲ ਦੀ ਉਮਰ ਆ ਉਹਦੀ, ਤੇ ਉਹ ਬੰਦਾ ਇੱਥੇ ਆਇਆ, ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਉਹਦੇ ਵਿੱਚ, ਤੇ ਉਹ ਜਿੱਥੇ ਮਹਾਰਾਜ ਦੇ ਸਰੂਪ ਹੁੰਦਾ ਬੀੜ ਸਾਹਿਬ 'ਤੇ, ਤੇ ਅਕਸਰ ਤਾਂ ਜਿਹੜੇ ਹੈ ਉਹ ਲੋਕ ਪਰਿਕਰਮਾ ਕਰਕੇ ਉਹ ਪਿੱਛੇ ਹੀ ਸੀਸ ਨਿਵਾ ਕੇ ਸਤਿਕਾਰ ਦਿੰਦੇ ਆ, ਤੇ ਉਹ ਪੌੜੀ ਚੜ੍ਹ ਗਿਆ। ਉਹਨੇ ਉਹ ਰੁਮਾਲਾ ਸਾਹਿਬ ਨਾਲ, ਤੇ ਇਹਦਾ ਮੀਨਵਾਈਲ ਜਿਹੜਾ ਹੈ ਇਹਨਾਂ ਦਾ ਜਿਹੜਾ ਮੁਲਾਜ਼ਮ ਸੀ, ਚਾਹੇ ਉਹਦੀ ਡਿਊਟੀ ਸੀ ਕੜਾਹ 'ਤੇ ਜਾਂ ਡਿਊਟੀ ਸੀ, ਤੇ ਉਹ ਆ ਗਿਆ ਤੇ ਉਹ ਬੰਦਾ ਉਤਰ ਗਿਆ। ਤੇ ਉਹਦੇ ਵਿੱਚ ਹੁਣ ਆਹ ਇਹਨਾਂ ਨੂੰ ਐਪਰੀਹੈਂਸ਼ਨ ਹੈਗੀ ਹੈ ਕਿ ਬਈ ਇਹਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਹੈ। ਤੋ ਅਸੀਂ ਮੈਂ ਆਇਆ ਇੱਥੇ ਤੇ ਮੈਂ ਉਹ ਵੀਡੀਓ ਵੀ ਦੇਖੀ ਹੈ, ਤੁਸੀਂ ਵੀ ਦੇਖੀ ਹੋਣੀ ਹੈ, ਤੇ ਮੈਂ ਕਰ ਰਿਹਾ ਵੈਰੀਫਾਈ, ਜਿੱਦਾਂ ਦੀ ਕਾਰਵਾਈ ਹੋਊਗੀ ਕਰਾਂਗੇ।
ਬੰਦਾ ਹਿਰਾਸ- ਹਿਰਾਸਤ ਵਿੱਚ ਲੈ ਲਿਆ ਜੀ?
ਬੰਦਾ ਜਿਹੜਾ ਹੈ ਉਹ ਰਾਉਂਡ ਅਪ ਕੀਤਾ ਹੋਇਆ ਸੀ, ਇਹਨਾਂ ਨੇ ਦਿੱਤਾ ਸੀਗਾ।
ਸਰ, ਗੁਰੂ ਗੁਰੂ ਗ੍ਰੰਥ ਸਾਹਿਬ ਦੇ ਕੋਈ ਅੰਗ ਤਾਂ ਨਹੀਂ ਪਾੜੇ ਗਏ ਸਰ?
ਨਹੀਂ ਨਹੀਂ, ਬੇਅਦਬੀ ਕੋਈ ਨਹੀਂ ਹੋਈ ਹੈ। ਸਪਸ਼ਟ ਇੱਕ ਗੱਲ ਮੈਂ ਕਲੀਅਰ ਕਰ ਦਿੰਦਾ ਆ, ਉਹ ਬੇਅਦਬੀ ਨਹੀਂ ਹੋਈ ਹੈ। ਜਿਹੜਾ ਉਸ ਦਾ ਐਕਟ ਹੈ ਰੁਮਾਲਾ ਸਾਹਿਬ ਤੋਂ ਲੈ ਕੇ ਮਹਾਰਾਜ ਦੇ ਜਿਹੜੇ ਹੈ ਸਰੂਪ ਤੇ ਸੀਸ ਨਿਵਾਉਣ ਦਾ, ਉਹ ਐਕਟ ਜਿਹੜਾ ਹੈ ਸਸਪੀਸ਼ੀਅਸ ਹੈ। ਸੋ ਦੋ ਕੁਛ ਐਪਰੀਹੈਂਸ਼ਨਸ ਨੇ ਇਹਨਾਂ ਦੀਆਂ, ਉਹ ਕਲੀਅਰ ਹੋ ਜਾਣਗੀਆਂ, ਕੋਈ ਗੱਲ ਨਹੀਂ। ਮੈਂ ਹੁਣ ਇੱਥੇ ਵੈਰੀਫਾਈ ਕਰਦੇ ਹਾਂ।
ਸਰ, ਜਥੇਦਾਰ ਸਾਹਿਬ ਵੀ ਆਏ ਨੇ।
ਮੇਰੀ ਗੱਲ ਕਲੀਅਰ ਹੈ, ਜਥੇਦਾਰ ਸਾਹਿਬ ਵੀ ਆਏ ਸੀਗੇ, ਸਪਸ਼ਟ ਹੈ ਕਿ ਕੋਈ ਬੇਅਦਬੀ ਨਹੀਂ ਹੋਈ।
ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਠੀਕ ਹੈ। ਕਾਰਵਾਈ ਅਸੀਂ ਜੀ ਜੋ ਦਿਖਾਉਂਦੇ ਨੇ ਬਿਆਨ, ਜੋ ਔਨ ਮੈਰਿਟ ਹੋਏਗਾ ਅਸੀਂ ਉਹ ਕਰਾਂਗੇ।
ਮਤਲਬ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਪਿੱਛੇ ਜਿਹੜੀ ਜਾਂਚ ਕੀਤੀ ਜਾਵੇ, ਕੌਣ ਸੀ ਬੰਦਾ ਇਹ ਵੀ ਕੀਤੀ।
ਉਹ ਉਹ ਦੇਖੋ, ਜਦੋਂ ਅ, ਪਰਚਾ ਜੇ ਦਰਜ ਹੁੰਦਾ ਤੇ ਇਨਵੈਸਟੀਗੇਸ਼ਨ ਹੋਏਗੀ, ਉਹ ਤਾਂ ਆਬਵੀਅਸ ਹੀ ਹੈ। ਸੋ ਬੈਕਵਰਡ ਲਿੰਕਿੰਗ, ਫਾਰਵਰਡ ਲਿੰਕਿੰਗ, ਉਹ ਤਾਂ ਸਾਰੇ ਹੋਣਗੇ ਹੀ ਕਲੀਅਰ। ਬਟ ਜਥੇਦਾਰ ਸਾਹਿਬ ਨੂੰ ਜਿਹੜੇ ਸੀਗੇ ਉਹ ਆਏ ਸੀਗੇ। ਚਲੋ ਇਹ ਮੁੱਦਾ ਜਿਹੜਾ ਹੈ, ਮੈਂ ਤਾਂ ਹੀ ਇੱਥੇ ਆਇਆ ਸੀਗਾ ਵੀ ਇਹ ਮੁੱਦੇ ਨੂੰ ਆਪਾਂ ਕੋਈ ਹੋਰ ਰੰਗਤ ਨਾ ਮਿਲ ਜਾਵੇ, ਇਸ ਲਈ ਜਥੇਦਾਰ ਸਾਹਿਬ ਵੀ ਆਪਣਾ ਸ- ਸੰਤੁਸ਼ਟ ਹੋ ਗਏ ਨੇ। ਪੰਚਾਇਤ ਆਈ ਹੈ, ਮੈਂ ਪੰਚਾਇਤ ਨਾਲ ਵੀ ਗੱਲ ਕਰ ਰਿਹਾ ਹਾਂ। ਸੋ ਕਿਸੇ ਦਾ ਕੋਈ ਉਹ ਨਹੀਂ, ਪਾਰਸ਼ੈਲਿਟੀ ਕੋਈ ਨਹੀਂ।
ਸੋ ਹੋਰ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।